ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਪਿਛਲੀ ਸਾਖੀ ਦੇ ਵਿੱਚ ਗੁਰੂ ਦਰ ਪਹੁੰਚ ਸਾਖੀ ਪੜ੍ਹੀ ਹੈਗੀ, ਜੋ ਕਿ ਅੱਧ ਵਿਚਕਾਰ ਰਹਿ ਗਈ ਸੀ। ਇਸ ਨੂੰ ਮੈਂ ਅੱਗੇ ਪੜ੍ਹ ਰਹੀ ਹਾਂ। ਅਸੀਂ ਪਿੱਛੇ ਪੜ੍ਹਿਆ ਸੀਗਾ ਕਿ ਦੁਨੀ ਚੰਦ ਜੀ ਸਾਧ ਸੰਗਤ ਦੇ ਵਿੱਚ ਜਮਾਂ ਅਖੀਰ ਤੇ ਬੈਠੇ ਸੀਗੇ ਤੇ ਆਪ ਸਭ ਤੋਂ ਲਾਸਟ ਦੇ ਵਿੱਚ ਆ ਕੇ ਗੁਰੂ ਦੇ ਚਰਨਾਂ ਨੂੰ ਲਿਪਟ ਜਾਂਦੇ ਨੇ। ਗੁਰੂ ਜੀ ਪਹਿਚਾਣਦੇ ਸੀ। ਚਰਨਾਂ ਨਾਲ ਲਿਪਟੇ ਪਿਆਰੇ ਦੀ ਪਿੱਠ ਤੇ ਹੱਥ ਫੇਰ ਕੇ ਆਖਣ ਲੱਗੇ, ਸਭ ਕੁਛ ਲੁਟਾ ਕੇ ਸ਼ਾਹ ਬਣਨ ਵਾਲੇ ਸੱਜਣਾ, ਤੂੰ ਹੈ ਪੂਰਾ ਸ਼ਾਹ। ਜਿਸ ਨੇ ਅਣਹੋਣੀ ਨੂੰ ਜੋ ਹੋਈ ਲੱਗਦੀ ਹੈ ਵਗਾਹ ਮਾਰਿਆ ਤੇ ਉਹ ਜੋ ਹੈ, ਜੋ ਸਦਾ ਹੈ, ਪੂਰਨ ਹੈ, ਉਸ ਨੂੰ ਪ੍ਰਾਪਤ ਕਰ ਲਿਆ, ਪਾ ਕੇ ਫਿਰ ਖਿਸਕਣ ਨਹੀਂ ਦਿੱਤਾ। ਅੱਠੇ ਪਹਿਰ ਉਸ ਪੂਰੇ ਦੇ ਜੋ ਬੇਪਰਵਾਹ ਹੈ, ਪ੍ਰੇਮ ਵਿੱਚ ਆਪਣੇ ਆਪ ਨੂੰ ਪਾਈ ਰੱਖਿਆ, ਉਸ ਦੇ ਪ੍ਰੇਮ ਵਿੱਚ ਰੰਗਿਆ ਰਿਹਾ। ਅਸਮਾਨਾਂ ਵੱਲ ਤੱਕ ਕੇ ਸੋਹਣੇ ਸੁਆਦਲਾ ਲੰਬੇਰਾ ਸਵਾਸ ਲੈ ਕੇ ਉਸ ਅਥਾਹ ਦੇ ਦਰਸ਼ਨ ਦੀ ਸਿੱਕ ਵਿੱਚ ਤੇ ਉਸ ਦੇ ਰੂਪ ਦੀ ਪ੍ਰਾਪਤੀ ਦੀ ਲੈਅ ਵਿੱਚ ਲੱਗੇ ਹੋਏ ਵਿਰਲੇ ਹੀ ਹਨ ਤੇ ਉਹ ਕਠਿਨਤਾ ਨਾਲ ਮਿਲਦੇ ਹਨ। ਪੂਰਾ ਹੋਵੈ ਗੁਰੂ ਜਿਸ ਦਾ ਬੋਲ ਹੋਵੈ ਪੂਰਾ, ਹਾਂ ਭਾਗ ਜਾਗ ਪੈਣ ਪੂਰੇ ਤਾਂ ਮਿਲਦਾ ਹੈ ਉਹ ਪੂਰਾਪਣ ਜੋ ਕਦੇ ਊਰਾ ਨਹੀਂ ਹੋਣ ਦਿੰਦਾ। ਐਵੇਂ ਗੁਰੂ ਜੀ ਜਿਸ ਨੂੰ ਕਰ ਦੇਵੇ ਪੂਰਾ, ਫਿਰ ਉਸ ਦਾ ਤੇਲ, ਉਸ ਦੀ ਕੀਮਤ ਕੂਤ ਕਦੇ ਵੀ ਨਹੀਂ ਘਟਦੀ। ਇਉਂ ਗੁਰੂ ਜੀ ਜਿਸ ਨੂੰ ਕਰ ਦੇਣ ਪੂਰਾ, ਫਿਰ ਉਸ ਦਾ ਤੋਲ, ਉਸ ਦੀ ਕੀਮਤ ਕੂਤ ਕਦੇ ਵੀ ਨਹੀਂ ਘਟਦੀ। ਤੈਨੂੰ ਪੂਰੇ ਗੁਰੂ ਨੇ ਪੂਰਾ ਕੀਤਾ, ਤੂੰ ਪੂਰਾ ਸ਼ਾਹ ਬਣ ਗਿਆ। ਪਹਿਲੋਂ ਤੇਰੀ ਸ਼ਾਹਗਿਰੀ ਕੰਗਾਲਤਾਈ ਸੀ, ਹੁਣ ਤੇਰੀ ਸ਼ਾਹਗਿਰੀ ਪਾਤਸ਼ਾਹੀ ਹੈ। ਉਹ ਸੰਗਤ ਵੀ ਧੰਨ ਹੈ ਜਿਸ ਦੀ ਸਪੁਰਦਗੀ ਗੁਰੂ ਨੇ ਤੈਨੂੰ ਕੀਤੀ। ਲੱਗਾ ਰਹੋ ਸੱਜਣਾ ਗੁਰੂ ਨਾਨਕ ਜੀ ਦੇ ਬਖਸ਼ੇ ਨਾਮ ਅਰਾਧਨ ਵਿੱਚ, ਸੇਈ ਪੂਰੇ ਸ਼ਾਹ ਜਿਨੀ ਪੂਰਾ ਪਾਇਆ। ਅੱਠੀ ਬੇਪਰਵਾਹ ਰਹਿਣ ਇਕ ਤੈ ਰੰਗ, ਦਰਸ਼ਨ ਰੂਪ ਅਥਾਹ ਬਿਰਲੇ ਪਾਈਐ। ਕਰਮ ਪੂਰੈ ਪੂਰਾ ਗੁਰੂ ਪੂਰਾ ਜਾ ਕਾ ਬੋਲ, ਨਾਨਕ ਪੂਰਾ ਜੋ ਕਰੇ ਘਟੈ ਨਾਹੀ ਤੋਲ। ਨਾਨਕ ਪੂਰਾ ਜੇ ਕਰੈ ਘਟੈ ਨਾਹੀ ਤੋਲ। ਧੰਨ ਗੁਰੂ ਨਾਨਕ। ਇਸੇ ਵੇਲੇ ਦੁਨੀ ਚੰਦ, ਜਿਸ ਦੀ ਗੁਰੂ ਜੀ ਨੇ ਪਹਿਲਾਂ ਬਾਹਰਲੀ ਮਾਇਆ ਲੁਟਵਾਈ ਸੀ, ਤੇ ਫਿਰ ਅੰਦਰੋਂ ਮਾਇਆ ਪ੍ਰੇਮ ਮੂਲ ਵਾਲੀ ਹਉਮੈ ਦੀ ਲੁੱਟ ਪਵਾਈ ਸੀ। ਗੁਰੂ ਚਰਨਾਂ ਨੂੰ ਲਿਪਟਿਆ ਉਹ ਰਸ ਮਾਣ ਰਿਹਾ ਹੈ, ਜੋ ਗੁਰੂ ਨਾਨਕ ਚਰਨਾਂ ਵਿੱਚੋਂ ਮਾਣਦਾ ਹੁੰਦਾ ਸੀ। ਪ੍ਰੇਮ ਦੇ ਤਰੰਗ ਨਾਲ ਨਿਰਮਲ ਆਪਾ ਅਰਪ ਰਿਹਾ ਹੈ ਗੁਰੂ ਆਪੇ ਵਿੱਚ, ਜੋ ਰਸ ਲੀਨਤਾ ਵਿੱਚ ਲੀਨ ਹੈ। ਨਿਰਮਲ ਨੀਰ ਦੀ ਨਿੱਕੀ ਨਹਿ ਮਾਨ ਸਰੋਵਰ ਵਿੱਚ ਪ੍ਰਵੇਸ਼ ਕਰ ਰਹੀ ਹੈ। ਕੁਝ ਦੇਰ ਇਸ ਪ੍ਰਕਾਰ ਦੇ ਮੇਲ ਮਿਲਾਪ ਮਗਰੋਂ ਸਾਹਿਬ ਉੱਠੇ ਤੇ ਸੰਗਤ ਸਮੇਤ ਲੰਗਰ ਵਿੱਚ ਆਏ। ਸੰਗਤ ਨੇ ਡਿੱਠਾ ਕਿ ਲੰਗਰ ਵਿੱਚ ਮਾਤਾ ਜੀ ਆਪ ਸੇਵਾ ਕਰ ਰਹੇ ਹਨ। ਸਮਾਨ ਪੂਰੇ ਹਨ, ਚਾਹੇ ਪੱਤਲਾਂ ਹਨ, ਕਸੋਰੇ ਹਨ ਮਿੱਟੀ ਦੇ ਜਾਂ ਕੂਜ਼ੇ ਹਨ ਮਿੱਟੀ ਦੇ। ਲੰਗਰ ਸਭ ਲਈ ਸਾਂਝਾ ਹੈ, ਜਾਤ ਪਾਤ ਦਾ ਲਿਹਾਜ਼ ਨਹੀਂ। ਇਸ ਤਰ੍ਹਾਂ ਪ੍ਰਸ਼ਾਦ ਛਕ ਛਕਾ ਕੇ ਪ੍ਰਸ਼ਾਦ ਛਕ ਛਕਾ ਕੇ ਗੁਰੂ ਜੀ ਆਰਾਮ ਕਰਨ ਚਲੇ ਗਏ ਤੇ ਸੰਗਤ ਆਪੋ ਆਪਣੇ ਉਤਾਰਿਆਂ ਦੀ ਥਾਂ ਚਲੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ, ਤਾਂ ਜੋ ਮੈਂ ਅੱਗੇ ਇਸ ਤਰ੍ਹਾਂ ਹੋਰ ਸਾਖੀ ਤੁਹਾਡੇ ਤੱਕ ਪਹੁੰਚਦੀ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।